ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ, ਪਿੰਡ ਸੌਟੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਅਸੀਂ ਇਹ ਸਰ੍ਹੋਂ ਬੀਜੀ ਹੈ, ਬਹੁਤ ਵਧੀਆ ਇਹਦੀ ਫਲੀ ਹੈ ਤੇ ਬਹੁਤ ਵਧੀਆ ਬੀਜ ਹੈ। ਇਹ ਹੈਗਾ 7 ਨੰਬਰ ਬੀਜ, ਪੰਜਾਬੀ ਯੂਨੀਵਰਸਿਟੀ ਦਾ ਬੀਜ ਹੈ। ਤੇ ਘੱਟ ਤੋਂ ਘੱਟ ਉਹ 10 ਕੁਇੰਟਲ ਦਾ ਵੇਟ ਕਹਿੰਦੇ ਨੇ, ਜਾਣੀ ਸਾਡੇ ਕੋਲ ਇਹ ਮੈਨੂੰ ਲੱਗਦਾ ਵੀ ਵੱਧ ਵੇਟ ਦਊ। ਤੇ ਮਾਰੂ ਫਸਲ ਹੈ। ਜੇ ਮਤਲਬ ਕਿਤੇ ਪਾਣੀ ਦੀ ਘੱਟ ਦੀ ਸਮੱਸਿਆ, ਤਾਂ ਇਹ ਘੱਟ ਪਾਣੀ ਨਾਲ ਵੀ ਹੁੰਦੀ ਹੈ। ਅਸੀਂ ਇਹ 10 ਤਰੀਕ ਨੂੰ ਬੀਜੀ ਤੀ ਤੇ ਰੱਬ ਭਲਾ 26 ਜੀਰੀ ਵੱਢ ਕੇ। ਇਹਦਾ ਝਾੜ ਔਰ ਤੇਲ ਇਹਦਾ ਬਹੁਤ ਵਧੀਆ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ, ਕਿਸਾਨ ਵੀਰਾਂ ਨੂੰ, ਵੀ ਤੁਸੀਂ ਵੱਧ ਤੋਂ ਵੱਧ ਸਰ੍ਹੋਂ ਲਾਓ 7 ਨੰਬਰ। ਬਾਕੀ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।